ਲਓ ਮਿੱਤਰੋ, ਤੁਹਾਨੂੰ ਬਹੁਤ ਸਸਤੇ ਰੇਟ ਦੇ ਆਪਾਂ ਦੋ DI ਦਿਖਾਉਣੇ ਆ। ਇੱਕ ਤਾਂ DI ਹੈਗਾ 265 ਹੈ।
ਹਾਂ ਬਾਈ।
ਦੋਨੇ 265 ਹੈ, ਦੋਨੇ 265 ਹੈ। ਤੇ ਸ਼ੁਰੂ ਆਪਾਂ ਕਰਦੇ ਆ ਇਹ ਤੋਂ, ਤੇ ਨਾਲ ਆਪਣੇ ਦੀਪ। ਦੀਪ, ਕੀ ਹਾਲ ਚਾਲ ਹੈ?
ਬਹੁਤ ਵਧੀਆ ਠੀਕ ਠਾਕ ਬਾਈ।
ਓਕੇ ਰਿਪੋਰਟ ਹੈ? ਇਹਦੀ ਕੀ ਸਟੋਰੀ ਹੈ?
ਇਹ ਬਾਈ 2002 ਮਾਡਲ ਆ। ਭੂਮੀ ਪੁੱਤ ਹਾਈ ਚੱਕਰਾਂ ਵਾਲਾ, ਪੀਲੇ ਚੱਕਿਆਂ ਵਾਲਾ।
ਇਹਨਾਂ ਚੀਜ਼ਾਂ ਦਾ ਫਰਕ ਹੈ ਨਾ, ਆਹ ਚੀਜ਼ ਵੀ ਹੁੰਦਾ।
ਹਾਂ ਬਾਈ, ਉਹਦਾ ਅਖੀਰ ਤੱਕ ਯਾਰ ਵੀਡੀਓ ਤਾਂ ਬਣੇ ਰਹੋ, ਮਗਰਲਾ ਟਰੈਕਟਰ ਤਾਂ ਜਮਾ ਅਸਤਰੀ ਦਿਖਾਵਾਂਗੇ ਤੁਹਾਨੂੰ।
ਉਹਦਾ ਦੀਵਾਲੀ ਵਾਲਾ ਅਖੀਰਲਾ ਬੰਬ ਹੈ।
ਹਾਂ, ਇਹ ਭੂਮੀ ਪੁੱਤਰ ਆ ਗਿਆ 2002 ਮਾਡਲ ਬਾਈ। ਟਾਇਰ BKT ਦੇ ਮਗਰਲੇ ਨਵੇਂ ਆ ਬਾਈ, ਮੂਹਰਲੇ ਇਹ ਅੱਧੇ ਕ।
ਅੱਛਾ।
ਤੇ ਬਾਡੀ ਲਾਈਨ ਦਾ ਟਰੈਕਟਰ ਚੈੱਕ ਕਰਾ ਦੇ ਬਾਈ, ਸ਼ੋ ਸ਼ੂ ਦਾ ਰੀਜਨ ਵਾਲਾ, ਮਾੜਾ ਮੋਟਾ ਮੰਗਰਿਆੜਾਂ ਦਾ ਹੋਇਆਗਾ ਜਾਂ ਮਾੜਾ ਮੋਟਾ ਮੂਹਰੋਂ ਲਾਈਟਾਂ ਵਾਲਾ ਥਾਂ ਹਲਕਾ ਫੁਲਕਾ ਜਿਹਾ ਹੋਇਆਗਾ।
ਅੱਛਾ, ਉਹ ਲਾਈਟਾਂ ਵਾਲਾ ਥਾਂ ਮਾੜਾ ਮੋਟਾ ਹੋਇਆ ਨਾ।
ਹਾਂ, ਬਾਡੀ ਬੂਡੀ ਦਾ ਸਾਰਾ ਰੀਜਨ ਵਾਲਾ ਬਾਈ, ਇੰਜਨ ਗੇਅਰ ਦੀ ਜ਼ਿੰਮੇਵਾਰੀ ਆ।
ਇੰਜਨ ਗੇਅਰ ਦਾ ਓਕੇ ਜਮਾ?
ਜਮਾ ਯਾਰ, ਆਪਣੇ ਟਰੈਕਟਰ ਚੋਂ ਅੱਗੇ ਲਾਂਭਾ ਆਇਆ ਕਿਤੇ? ਗਿੱਦੜਬਾਹੇ ਤੋਂ ਆਏ ਸੀ ਬੰਦੇ, ਇੱਕ ਤਾਂ 735 ਦਿੱਤਾ ਸੀਗਾ ਆਪਾਂ 97 ਮਾਡਲ, ਤੇ ਇੱਕ ਬਰਨਾਲੇ ਦੇ ਦਿੱਤਾ ਸੀ 3 ਮਾਡਲ।
ਤਿੰਨ ਮਾਡਲ ਹਨਾ।
ਆ ਦੋ ਟਰੈਕਟਰ ਨਵੇਂ ਆਏ ਆ ਬਾਈ, ਬਾਕੀ ਪੁਰਾਣੇ ਆਪਣੇ ਕੋਲੇ ਦੋ ਟਰੈਕਟਰ ਹੋਰ ਖੜੇ ਆ, ਇੱਕ ਫੋਰਡ ਖੜਾ ਹੈਗਾ, ਇੱਕ ਸੋਨਾਲੀਕਾ ਖੜਾ, ਬਾਕੀ ਹੋਰ ਵੀ ਖੜੇ ਆ। ਨਵਿਆਂ ਦੀ ਵੀਡੀਓ ਪਾਉਂਦੇ ਅੱਜ ਆਪਾਂ ਦੋ।
ਤੇ ਇਹਦਾ ਜਿਹੜਾ ਆਹ ਰੰਗ ਪੇਂਟ ਹੈ, ਇਹ ਸਾਰਾ ਮੰਨ ਲਾ ਵੀ ਉਦਾਂ ਕੁਦਰਤੀ ਤੌਰ ਤੇ ਉੱਡਿਆ ਹੋਇਆ ਹੈ। ਅੱਛਾ, ਵੀ ਆਹ ਲਿਆਈ ਮਾੜਾ ਉਰੇ ਕੁਛ।
ਸਾਰਾ ਰੀਜਨਲ।
ਨਾਂ ਕੀ ਹੈ ਓਏ? ਆਹ ਚੀਜ਼ ਸਾਰੀ ਓਰੀਜਨਲ ਹੈ।
ਕੱਲਾ ਆਹ ਚੀਜ਼ਾਂ ਦੇ ਮਾੜਾ ਮੋਟਾ ਜਿਹਾ ਹੋਇਆ।
ਆਹਾ।
ਤੇ ਦੱਸਦਾ ਕੋਈ ਹੈ ਨਹੀਂ ਬਾਈ, ਆਪਾਂ ਤਾਂ ਦੱਸਦੇ ਨੇ ਵੀਡੀਓ ਤੇ, ਮੁੜ ਕੇ ਬੰਦਾ ਆਏ ਨਾ ਆਖੇ ਵੀ ਆਹ ਚੀਜ਼
ਬਾਕੀ ਯਾਰ ਮਾਡਲ ਕਿੰਨਾ ਦੱਸਿਆ ਸੀ? 2002?
2002 ਬਾਈ।
ਤੇ 2002 ਤੇ 23 ਸਾਲ ਦਾ ਹੋ ਗਿਆ ਹਨਾ।
ਹਾਂ।
ਤੇ ਇੰਨਾ ਕੁ ਤਾਂ ਜਾਇਜ਼ ਜੀ ਗੱਲ ਹੈ।
ਬਾਕੀ ਆ ਪੰਪ ਪੰਪ ਦਾ ਚੈੱਕ ਕਰਾ ਇਧਰੋਂ, ਕਿੱਡਾ ਸੋਹਣਾ ਪਿਆ ਬਾਈ।
ਬਾਕੀ ਆ ਥੱਲੜੀ ਲਾਈਨ ਦਾ, ਇਸ ਲਾਈਨ ਦਾ ਬਹੁਤ ਸੋਹਣਾ ਪਿਆ ਹਨਾ।
ਟਰੈਕਟਰ ਯਾਰ ਜਿਹਨੇ ਰੱਖਣ ਨੂੰ ਲੈਣਾ, ਵੇਚਦਾ ਹੀ ਨਹੀਂ ਬਾਈ।
ਆਹ ਚੀਜ਼ ਦਿਖਾ, ਆਹ ਕਿੰਨਾ ਸੋਹਣਾ ਪਿਆ ਹਨਾ। ਇੱਥੋਂ ਰੰਗ ਦੇਖ ਹਨਾ ਸਾਰਾ। ਬਾਕੀ ਵਧੀਆ ਕੰਮ ਕੁਮ ਵਧੀਆ ਦਿੰਦਾ।
ਬੈਂਪਰ ਬੂੰਪਰ ਚੰਗਾ ਲੱਗਿਆ ਬਾਈ।
ਚੰਗਾ ਹੈ।
ਹਾਂ, ਗੇਅਰ ਇੰਜਨ ਦੀ ਜ਼ਿੰਮੇਵਾਰੀ ਹੈ ਬਾਈ।
ਤੇ ਰੇਟ ਰੂਟ ਇਹਦਾ ਸ਼ੋਅ ਨਹੀਂ ਕਰਨਾ ਕਿ ਦੱਸਣਾ?
ਨਾ, ਦੱਸਾਂਗੇ ਆਪਾਂ।
ਕੀ ਰੇਟ ਹੈ?
ਰੇਟ ਦੱਸਾਂਗੇ ਆਪਾਂ, ਤੇ ਰੇਟ ਵੀ ਲੈਣ ਦੇਣ ਵਾਲੇ ਦੱਸਾਂਗੇ।
ਪਾ ਦੇ ਪੜਾਕਾ।
ਇਹਦਾ ਰੇਟ ਕਰਾਉਣਾ ਤਾਂ 1,95,000 ਕਰਦੇ ਆ ਬਾਈ। ਟਰੈਕਟਰ ਦੇਵਾਂਗੇ ਆਪਾਂ ਇੱਕੋ ਹੀ ਰੇਟ ਬਾਈ 1,70,000 ਦਾ, ਤੇ ਚਾਬੀ ਨਾਲ 1000 ਰੁਪਿਆ ਛੋੜ ਆ ਬਾਈ।
ਚਾਬੀ ਨਾਲ 1000 ਰੁਪਏ।
ਕੋਈ ਕਮਿਸ਼ਨ ਨਹੀਂ ਜਿਹੜਾ ਘਰੇ ਆਊਗਾ। ਬਾਕੀ ਵੀਡੀਓ ਤੇ ਭਰਾ ਦੱਸ ਦੇਣਗੇ ਬਾਈ ਆਪਾਂ ਕਿੰਨਾ ਕਮਿਸ਼ਨ ਲੈਂਦੇ ਆ ਘਰੇ ਆਏ ਤੋਂ, ਕਿੰਨਾ ਕੁ ਚਲੇ ਜਾਂਦੇ ਆ।
ਮੰਨ ਲਾ ਵੀ ਬੰਦਾ ਤਸੱਲੀ
ਟਰੈਕਟਰ ਪਸੰਦ ਕਰ ਲਿਓ ਯਾਰ, ਦੋਨੇ ਟਰੈਕਟਰ ਦਿਖਾਊਂਗਾ, ਮੋੜਦਾ ਹੈ ਨਹੀਂਗਾ।
ਬੰਦਾ ਨਾ ਤਸੱਲੀ ਕਰਕੇ ਪੂਰੀ ਬੰਦੇ ਦੀ ਫੇਰ ਸੱਦਦਾ ਹੈ ਤੇ ਤਸੱਲੀ ਕਰਕੇ ਹੀ ਤੋਰਦਾ ਹੈ ਨਾ।
ਤੇ ਬਾਕੀ ਕਾਗਜ਼ਾਂ ਪੱਤਰਾਂ ਦੀ ਤਾਂ ਆਪਣੇ ਟਰੈਕਟਰ ਕਹਿਣ ਦੀ ਲੋੜ ਹੀ ਨਹੀਂ ਯਾਰ।
ਲੋੜ ਹੀ ਨਹੀਂ ਨਾ।
ਅਗਲਾ ਮਗਰੋਂ ਕਹਿੰਦਾ ਆਪਾਂ ਪਹਿਲਾਂ ਗਏ ਨੇ ਬਾਈ, ਐਫੀਡੇਵਿਟ ਲਏਗਾ।
ਤੇ ਉਸ ਤੋਂ ਅੱਗੇ ਆਹ ਫਿਰ ਜਿਹੜੀ ਆਪਾਂ ਗੱਲ ਕਰੀ ਜਾਂਦੇ ਸੀਗੇ।
ਦੋ ਘੜੀਆਂ ਬੈਠ ਕੇ ਦੇਖਣ ਵਾਲੀ ਚੀਜ਼ ਆ।
ਮਾਡਲ ਦੋਸਤੋ ਇਹ 99 ਹੈ।
ਇੱਥੋਂ ਲੱਗ ਜਾ ਬਾਈ, ਲੈਂਕਰ ਤੇ ਕਰੇ ਦੇ ਕੱਲੀ ਕੱਲੀ ਚੀਜ਼ ਤੇ ਮਾਣ ਆ ਟਰੈਕਟਰ ਤੇ।
ਸਾਰਾ ਓਰੀਜਨਲ ਹੈ?
ਸਾਰਾ ਸਾਰਾ ਬਾਈ।
ਆਹ ਚੀਜ਼ ਦਿਖਾ ਯਾਰ ਇਹਦੀ, ਇਹ ਪਤਾ ਕੀ ਕਰਨਾ ਹੁਣ, ਉਹ ਕਿੰਨੇ ਮਾਡਲ ਸੀਗਾ?
ਉਹ 2002 ਸੀ ਬਾਈ।
ਇਹ 99 ਹੈ ਨਾ?
ਇਹ 99 ਆ। ਇਹ ਬਾਈ ਇੱਕ ਮਿੰਟ, ਸੌਰੀ, ਤੇਰੀ ਗੱਲ ਵਿਚਾਲੇ ਆ।
ਹਾਂ। ਕੋਈ ਗੱਲ ਹੀ ਨਹੀਂ।
ਜਿਹਨੇ ਨਵਾਂ ਕਢਾਇਆ ਸੀ ਬਾਈ ਇਹ, ਉਹ ਤੋਂ ਲਿਆਂਦਾ ਆਪਾਂ ਇਹ।
ਅੱਛਾ।
ਜਿਹਨੇ ਨਵਾਂ ਕਢਾਇਆ ਸੀ ਨਾ, ਉਹ ਤੋਂ ਲਿਆਂਦਾ ਤੇ ਉਹਦਾ ਆਧਾਰ ਕਾਰਡ ਵੀ ਦੇ ਦਾਂਗੇ ਬਾਈ ਆਪਾਂ, ਤੇ ਉਹਦੇ ਵਾਲਾ ਐਫੀਡੇਵਿਟ ਵੀ ਦੇ ਦਾਂਗੇ ਆਪਾਂ, ਤੇ ਗਾਹਾਂ ਬੰਦੇ ਨੂੰ ਵੀ ਐਫੀਡੇਵਿਟ ਦੇਣਾ ਆਪਾਂ।
ਬਾਕੀ ਇੱਕ ਚੀਜ਼ ਹੋਰ ਆ, ਬੇਸ਼ੱਕ ਬੰਦੇ ਦਾ ਫੋਨ ਲੈ ਲਓ।
ਯਾਰ ਕੁਛ ਮਰਜ਼ੀ ਭੱਠੀ ਜਾਏ ਯਾਰ, ਕੱਢ ਕੇ ਲੈ ਜਾਓ ਇਹਨੂੰ।
ਤੁਹਾਨੂੰ ਆਧਾਰ ਕਾਰਡ ਹੀ ਦੇਤਾ, ਮਗਰ ਕੀ ਰਹਿ ਗਿਆ ਹਨਾ।
ਟਾਇਰ ਨਵੇਂ ਆ BKT ਦੇ ਚਾਰੇ ਬਾਈ।
ਯਾਰ ਟਰੈਕਟਰ ਬਾ ਕਮਾਲ ਸਾਂਭਿਆ ਹੋਇਆ ਟਰੈਕਟਰ ਹੈ ਸੋਹਣਾ ਰੱਖਿਆ ਹੋਇਆ, ਇਹ ਤਾਰੀਫ ਬਣਦੀ ਹੈ ਨਾ।
ਬਾਹਲੀ ਤਗੜੀ ਚੀਜ਼ ਆ ਬਾਈ।
ਚਲੋ ਕਿਸੇ ਦੇ ਪਸੰਦ ਆਉਣਾ ਨਾ ਆਉਣਾ, ਹਰੇਕ ਚੀਜ਼ ਹਰੇਕ ਬੰਦੇ
ਮੇਨ ਚੀਜ਼ਾਂ ਨਾ ਉਰੇ ਲਿਆ ਮਾੜਾ ਜਿਹਾ ਕੈਮਰਾਮੈਨ, ਇੱਧਰ ਲਿਆ।
ਕੈਮਰਾਮੈਨ।
ਆ ਚੀਜ਼ਾਂ ਚੈੱਕ ਕਰ, ਕਿੱਡੀਆਂ ਚੰਗੀਆਂ ਪਈਆਂ ਬਾਈ।
ਹੁੱਕ ਦੇਖ ਲੈ।
ਗਲਿਆ ਦਿਖਾ ਦੇ ਟਰੈਕਟਰ ਕਦੋਂ ਢਾਲੇ ਜਾਂਦਾ।
ਸਹੀ ਗੱਲ ਹੈ, ਮਗਰਾੜਾਂ ਦਾ ਸਾਫ਼ ਹੈ, ਟਿਊਬਾਂ ਦਾ ਸਾਫ਼ ਹੈ, ਲਿੰਕਾਂ ਦਾ ਸਾਫ਼ ਹੈ, ਹਰ ਚੀਜ਼ ਦਾ ਸਾਫ਼ ਹੈ।
ਬੱਤੇ ਬੁੱਤੇ ਲੱਗੇ ਹੋਏ ਆ ਬਾਈ। ਯਾਰ ਮੁੱਲ ਭਰਨ ਨੂੰ ਤਾਂ 2.5 ਲੱਖ ਭਰਾ ਲਾ, ਜਿਵੇਂ ਲੋਕ ਭਰੀ ਜਾਂਦੇ ਆ, ਗੱਲ ਕਰ।
ਭਰਨ ਨੂੰ ਤਾਂ ਫਿਰ ਕਹਿੰਦੇ ਕੱਲ ਹੱਥ ਹੀ ਹਿਲਾਉਣਾ ਹੈ, ਜ਼ਬਾਨ ਹੀ ਹਿਲਾਉਣੀ ਹੈ।
ਚੀਜ਼ ਚੱਲਦੀ ਆ, ਵਿਕਦੇ ਵੀ ਤਾਂ ਹੀ ਆ ਵੀਡੀਓਆਂ ਤੇ, ਜੇ ਰੇਟ ਸਹੀ ਬੋਲਦੇ ਆ।
ਜਾਇਜ਼ ਰੇਟ ਵਾਲੇ ਵਿਕਦੇ ਆ, ਜਾਇਜ਼ ਰੇਟ ਵਾਲੇ ਹਨਾ। ਅਗਲਾ ਕਰਾ ਕੇ ਵੀਡੀਓ ਕਹਿੰਦਾ ਕਿ ਢਿੱਲੋਂ ਤੇਰੀ ਵੀਡੀਓ ਦਾ ਰਿਸਪੌਂਸ ਨਾ ਆਵੇ, ਰਿਸਪੌਂਸ ਬਾਈ ਮੇਰਾ ਕਸੂਰ ਨਹੀਂ ਹੈ ਨਾ।
ਆ ਮਰਾਨ ਹੈਗਾ, ਨਾਲ ਦੀਆਂ ਪਈਆਂ ਸਾਰੀਆਂ।
ਜਦੋਂ ਰੇਟ ਜਾਇਜ਼ ਹੋਇਆ ਤਾਂ ਆਪੇ ਆਊਗਾ ਬਈ ਹਨਾ।
ਇੱਥੋਂ ਨਾ ਜੈਨ ਲੀਕ ਹੋਊ ਮਾੜਾ ਜਿਹਾ ਤੇਲ ਦੇਖੀ, ਨਵਾਂ ਕੱਢੀ ਜਾਂਦਾ।
ਅੱਛਾ, ਤੇਲ ਤੂਲ ਸਾਰਾ ਓਕੇ ਦੀ ਰਿਪੋਰਟ।
ਬਾਕਸੇ ਬੁਕਸੇ ਦੇਖ ਲੱਗੇ।
ਨਹੀਂ ਸੋਹਣਾ ਟਰੈਕਟਰ ਯਾਰ, ਮੈਂ ਤਾਂ ਹੋਰ ਤਾਂ ਛੱਡ ਯਾਰ, ਕਿਤੇ ਉਹ ਕਦੇ ਵੈਸੇ ਬੁਰੀ ਨਜ਼ਰ ਬਾਈ ਤੇਰਾ ਮੂੰਹ ਕਾਲਾ ਨਾ ਥੂ,
ਉਹ ਚੀਜ਼ ਆ।
ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ ਹਨਾ।
ਰੈਡੀਏਟਰ ਨਵਾਂ ਲੱਗਿਆ।
ਵੀ ਬੰਦੇ ਨੇ ਯਾਰ, ਆਪਾਂ ਇਹ ਨਹੀਂ ਕਹਿੰਦੇ ਵੀ ਹਰੇਕ ਬੰਦੇ ਤੋਂ ਸਮਾਈ ਹੈ, ਹਰੇਕ ਬੰਦਾ ਜਿੰਨਾ ਜ਼ੋਰ ਹੈ ਬੰਦਾ ਲਾਉਂਦਾ ਹੈ, ਹਰੇਕ ਬੰਦਾ ਲਾਉਂਦਾ, ਮੇਰੇ ਕੋਲੇ ਟਰੈਕਟਰ ਹੈ, ਮੇਰੇ ਕੋਲੇ ਸਾਈਕਲ ਹੈ, ਕੁਝ ਵੀ ਹੈ, ਮੈਂ ਓਨਾ ਜ਼ੋਰ ਲਾਉਂਗਾ ਵੀ ਆਵਦੀ ਚੀਜ਼ ਸਾਂਭ।
ਹਾਂ ਬਾਈ,
ਪਰ ਯਾਰ ਆਹ ਤਾਂ ਬੰਦੇ ਨੇ ਕਿਸੇ ਨੇ ਕਮਾਲ ਕਰਤੀ ਹੈ ਨਾ, ਜਿਹੜੇ ਹਿਸਾਬ ਨਾਲ ਬੰਦੇ ਨੇ ਬਹੁਤ ਬਹੁਤ ਵਧੀਆ ਕੰਮ ਕੀਤਾ ਹਨਾ।
ਨਹੀਂ ਇਹ ਤਾਂ ਬਾਈ ਫਿਰ ਤੂੰ ਆਖੇਂਗਾ ਐ ਕਹਿੰਦਾਗਾ, ਜਦੋਂ ਗਏ ਜਦੋਂ ਸਟਾਰਟ ਕਰਕੇ ਦੇਖ ਲਿਆ ਨਾ, ਜਿੰਨੇ ਮੰਗੇ ਯਾਰ ਤੂੰ ਐ ਆਖੇਂਗਾ ਯਕੀਨ ਨਹੀਂ ਕੋਈ ਕਰਦਾ, ਜਿੰਨੇ ਮੰਗੇ ਸੀ 2000 ਹੀ ਘਟਿਆ ਤੂੰ ਹੁੰਦਾ, ਸਿਰਫ ਦੋ ਹੀ ਘਟੂਗਾ ਇਹਦਾ।
ਪਰ ਚੀਜ਼ ਅਗਲੀ ਚੀਜ਼ ਤੇ ਮਾਣ ਹੁੰਦਾ ਯਾਰ, ਮਾਣ ਹੈ। ਲੈ ਕੇ ਜਾਣਾ ਲੈ ਕੇ ਜਾਓ, ਨਹੀਂ ਲੈ ਕੇ ਜਾਣਾ ਬਈ ਤੁਹਾਡੀ ਮਰਜ਼ੀ ਹੈ ਨਾ।
ਇਹਦਾ ਬਾਈ ਉਦੋਂ ਘੱਟ ਦਿੰਦਾ ਨਹੀਂ। ਆਹ ਗੱਲ ਕਰੀ,
ਅਗਲੇ ਕੋਲੇ ਗਾਹਕ ਹੈ, ਚੰਗੀ ਚੀਜ਼ ਦਾ ਗਾਹਕ ਬਾਈ ਭੱਜ ਕੇ ਆਉਂਦਾ ਹੈ ਹਨਾ।
ਕਲਮ ਲੱਗੀ ਹੋਵੇ ਟਰੈਕਟਰ ਦੇ ਆਪਾਂ ਫੇਰ ਕਹਿੰਦੇ ਆ ਬਾਈ ਦੇ ਦਿੰਦਾ ਨਾ।
ਨੰਬਰ ਕਿੱਥੋਂ ਦਾ ਇਹ?
ਨੰਬਰ ਹਰਿਆਣਾ ਬਾਈ, ਦੋਨੇ ਹਰਿਆਣਾ ਹੁੰਦੇ ਆਪਣੇ ਕੋਲੇ।
ਉਹ ਦੋਨੇ ਹਰਿਆਣਾ ਦੋਸਤੋ, ਦੋਨੇ ਐਫੀਡੇਵਿਟ ਤੇ ਚੱਲਣਗੇ ਹਨਾ। ਐਫੀਡੇਵਿਟ ਤੁਹਾਨੂੰ ਮਿਲੂਗਾ, ਵਹਿਮ ਨਾ ਕਰਿਓ ਕਿਸੇ ਵੀ ਗੱਲ ਦਾ। ਤੇ ਆਪਾਂ ਇਹਦਾ ਰੇਟ ਦੱਸ ਦਈਏ ਹੁਣ,
ਰੇਟ ਦੱਸਾਂਗੇ ਆਪਾਂ।
ਦੱਸ ਦੇ, ਪਾ ਦੇ ਪੜਾਕਾ ਦਾ।
ਰੇਟ ਆ ਗਿਆ ਬਾਈ ਇਹਦਾ 1,90,000 ਟਰੈਕਟਰ ਦਾ।
ਅੱਛਾ,
ਠੀਕ ਆ ਬਾਈ, ਇੱਧਰ ਚੈੱਕ ਕਰਾ ਦੇ, ਕੋਈ ਚੱਕਰ ਨਹੀਂਗਾ, ਕਰਾਈ ਦੇ, ਆਪਾਂ ਕਾਹਨੂੰ ਰੱਖਣਾ ਮਨ ਚ ਯਾਰ।
ਕਾਹਨੂੰ ਓਲਾ ਰੱਖਣਾ ਹੈ ਨਾ ਇਸ ਚੀਜ਼ ਦਾ।
1,90,000 ਹੋ ਗਿਆ ਰੇਟ ਬਾਈ ਟਰੈਕਟਰ ਇਹਦਾ ਵੀ ਬਾਈ, ਇੱਕੋ ਰੇਟ ਹੀ ਕਹਾਂਗੇ, ਉਹਦੇ ਚੋਂ ਤਾਂ ਛੋਟ ਹੋ ਜੂ, ਇਹਦੇ ਚੋਂ ਨਹੀਂ ਬਾਈ ਹੁੰਦੀ।
ਹਾਂ, ਕੀ ਰੇਟ ਹੈ?
ਇਹ ਤਾਂ 1,70,000 ਦਾ ਟਰੈਕਟਰ ਦੇਵਾਂਗੇ ਬਾਈ।
ਚੱਲ ਫਿਰ ਜਿਹੜਾ ਉਹਨੇ ਦੋ ਕੀਤਾ ਕਿ ਉਹ ਵੀ ਨਹੀਂ ਕਰਦਾ।
ਦਰਾਂ ਇਹ ਤਾਂ ਲਕੀਰ ਨਹੀਂ ਹੈਗੀ ਗੀ।
ਅੱਛਾ, ਨਹੀਂ ਮੋੜੇ ਤਾਂ ਨਹੀਂ।
ਅੱਗੇ ਕਿਹੜਾ ਕੋਈ ਆਪਾਂ ਮੋੜਿਆਗਾ। ਤਿੰਨ ਮਾਡਲ ਦਾ ਵੀ ਬਾਈ ਜਿਹੜਾ ਰੇਟ ਬੋਲਿਆ ਸੀਗਾ ਉਹ ਨਹੀਂ ਦਿੱਤਾ ਬਾਈ, ਆਪਣੇ ਤੋਂ ਘਰ ਆਇਆ ਬੰਦਾ ਮੋੜਿਆ ਨਹੀਂ ਜਾਂਦਾ ਗਾ।
ਉਹ ਯਾਰ ਜਦੋਂ ਇੰਨੀ ਵਾਟੋਂ ਬੰਦਾ ਚੱਲ ਕੇ ਆ ਗਿਆ ਨਾ ਦੀਪ, ਤੇ ਫਿਰ ਕੋਈ
ਠੰਡ 'ਚ ਜਿਹੜਾ ਹੁਣ ਧੁੰਦ 'ਚੋਂ ਬੰਦਾ ਆ ਗਿਆ ਬਾਈ, 100 150 ਕਿਲੋਮੀਟਰ ਤੋਂ ਕੋਈ ਮਾਣ ਕਰਕੇ ਹੀ ਆਉਂਦਾ, ਲੋਹਾ ਤਾਂ ਆਈ ਜਾਣਾਗਾ।
ਮਾਣ ਕਰਕੇ ਆਉਂਦਾ ਹਨਾ। ਇਹਦਾ ਆਉਂਦਾ ਹੀ ਆਉਂਦਾ ਨੇ, ਬੰਦੇ ਮਿਲਣੇ ਔਖੇ ਆ ਬਈ ਹਨਾ, ਪੈਸਾ ਤੇ ਮਸ਼ੀਨਰੀ ਤਾਂ ਇਕੱਠੀ ਹੋਈ ਆ।
ਬਸ ਆਪਾਂ ਬੰਦਾ ਕਿਤੇ ਮੋੜਿਆ ਨਹੀਂ ਬਾਈ, ਤੇ ਵਾਹਿਗੁਰੂ ਦੀ ਕਿਰਪਾ ਨਾਲ ਬਾਈ ਆਪਾਂ ਇੰਨੇ ਟਰੈਕਟਰ ਵੇਚਦੇ ਆ ਵੀਡੀਓਆਂ ਤੇ, ਕਿਸੇ ਦਾ ਅੱਜ ਤੱਕ ਇਹ ਕਮੈਂਟ ਨਹੀਂ ਆਇਆ ਵੀ ਟਰੈਕਟਰ 'ਚੋਂ ਨੁਕਸ ਨਿਕਲ ਗਿਆ ਜਾਂ ਕਾਪੀ ਕਾਗਜ਼ਾਂ ਦਾ ਮਾੜਾ ਨਿਕਲ ਗਿਆ, ਵੀ ਜਾਂ ਘਰੇ ਆ ਕੇ ਬੰਦੇ ਦਾ ਮਾਨ ਤਾਨ ਨਹੀਂ ਕਰਿਆ।
ਵੱਡੀ ਗੱਲ ਆ ਉਹ ਬੰਦੇ ਦੇ ਵੀਡੀਓ ਪਾਉਣ ਦਾ ਵੀ ਸਵਾਦ ਆ ਜਾਂਦਾ।
ਉਹ ਕਮੈਂਟਾਂ 'ਚ ਯਾਰ ਚਾਹੇ 80,000 ਲਾਈ ਚੱਲੇ ਆਪਾਂ ਨੂੰ ਉਹ ਕੋਈ ਦੁੱਖ ਨਹੀਂ, ਉਹ ਜਿਹਨੇ ਲੈਣਾ ਨਹੀਂ ਹੁੰਦਾ ਉਹ ਤਾਂ ਯਾਰ ਕੁਛ ਮਰਜ਼ੀ ਲਾਈ ਚੱਲੇ ਜੀ।
ਉਹ ਯਾਰ ਉਹ ਤਾਂ ਮਰਜ਼ੀ ਅਗਲੇ ਜਿਹਨੇ ਲੈਣਾ ਨਹੀਂ ਉਹ ਤਾਂ ਯਾਰ ਬੰਦੇ ਦਾ ਯਾਰ ਹੁਣ ਜੇ ਮੇਰੇ ਵਰਗਾ, ਮੈਂ ਐਡਾ ਕੰਜੂਸ ਆ, ਜੇ ਮੈਂ ਜਰਾਬਾਂ ਖਰੀਦਦਾ 150 ਦਾ ਜਰਾਬਾਂ ਤਾਂ ਮੈਂ ਵੀ 70 ਰੁਪਏ ਲਾਉਣਾ ਯਾਰ।
ਹੈ ਜੀ ਹੁਣ ਆਪਾਂ ਦੋਨੇ ਟਰੈਕਟਰਾਂ ਦਾ ਬਾਈ, ਦੋਨੇ ਟਰੈਕਟਰਾਂ ਦਾ ਆਪਾਂ ਮਾਲ ਮੁੱਲ ਮੰਗਿਆਗਾ, ਜਾਇਜ਼ ਰੇਟ ਮੰਗਿਆਗਾ। ਬਾਕੀ ਜੇ ਤੁਹਾਨੂੰ ਫੇਰ ਵੀ ਲੱਗਦਾ ਯਾਰ ਕੋਈ ਗੱਲ ਨਹੀਂ, ਹੋ ਜੂਗਾ ਰੇਟ, ਤੁਸੀਂ ਆ ਜਾਓ ਟਰੈਕਟਰ ਫਿੱਟ ਕਰ ਲਿਓ, ਦੱਸੀ ਹੋਈ ਗੱਲ 'ਚ ਆਪਣੀ 'ਚ ਫਰਕ ਨਹੀਂ ਨਿਕਲਦਾ ਬਾਈ।
ਤੇ ਦੀਪ ਨੰਬਰ ਬੋਲਦੇ ਲੱਗਦੇ ਆ
9478749391 ਬਾਈ, ਜੇ ਮੇਰਾ ਵੀ ਨਾ ਨੰਬਰ ਲੱਗੇ ਢਿੱਲੋਂ ਨੂੰ ਫੋਨ ਲਾ ਲਿਓ।
ਤੇ ਮੈਨੂੰ ਲਾ ਲਿਓ ਦੋਸਤੋ, ਮੇਰਾ ਨੰਬਰ ਹੈਗਾ 8360514473। ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਿਓ ਫਾਲੋ। ਧੰਨਵਾਦ।